ਪੰਜਾਬ ਦੇ ਅੰਦਰ ਸਾਢੇ ਤਿੰਨ ਸਾਲ ਤੋਂ ਲਗਾਤਾਰ ਸੱਚ ਦੇ ਨਾਂ ਤੇ ਝੂਠ ਬੋਲਣ ਵਾਲੀ ਮਸ਼ੀਨ ਆਮ ਆਦਮੀ ਪਾਰਟੀ ਐਕਟਿਵ ਹੈ ਔਰ ਇਹਨਾਂ ਚੋਣਾਂ 'ਚ ਆ ਕੇ ਵੀ ਜਿਹੜੇ ਜਿਮਨੀ ਚੋਣ ਚੱਲ ਰਹੀ ਹੈ, ਇਸ 'ਚ ਵੀ ਜਿਹੜਾ ਹੈਗਾ ਲਗਾਤਾਰ ਉਹ ਝੂਠ ਬੋਲਣ ਦਾ ਕੰਮ, ਮਿਸ ਇਨਫੋਰਮੇਸ਼ਨ ਦਾ ਕੰਮ, ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੇ ਨੇ। ਬੜਾ ਅੱਛਾ ਸਲੋਗਨ ਹੈ ਕਿ ਡੇਢ ਸਾਲ 'ਚ ਵਿਕਾਸ ਕਰਾਉਂਗਾ। ਮੰਨ ਲਿਆ ਵੀ ਸਾਢੇ ਤਿੰਨ ਸਾਲ 'ਚ ਮੈਂ ਵਿਕਾਸ ਆਮ ਆਦਮੀ ਪਾਰਟੀ ਨੇ ਨਹੀਂ ਕਰਾਇਆ। ਸਾਡੇ ਵਿੱਚ ਸ਼੍ਰੀ ਮਨੋਰੰਜਨ ਕਾਲੀਆ ਜੀ ਨੇ, ਆਪ ਸਾਬਕਾ ਵਿਧਾਇਕ ਦਲ ਨੇਤਾ ਨੇ, ਪੰਜਾਬ ਦੇ ਬੀਜੇਪੀ ਦੇ ਸਾਬਕਾ ਮੰਤਰੀ ਨੇ ਤਿੰਨ ਵਾਰ, ਭਾਰਤੀ ਜਨਤਾ ਪਾਰਟੀ ਦੇ ਸਾਬਕਾ ਸੂਬਾ ਪ੍ਰਧਾਨ ਨੇ, ਯੁਵਾ ਮੋਰਚਾ ਦੇ ਵੀ ਸੂਬਾ ਪ੍ਰਧਾਨ ਰਹੇ ਔਰ ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ 'ਚ ਵਿਪਕਸ਼ ਦੇ ਨੇਤਾ ਵੀ ਰਹੇ। ਇੱਥੇ ਲਗਾਤਾਰ ਡਟੇ ਹੋਏ ਨੇ, ਪਾਰਟੀ ਦੀ ਸੇਵਾ 'ਚ ਲੱਗੇ ਹੋਏ ਨੇ ਔਰ ਅੱਜ ਆਪ ਸਭ ਦੇ ਨਾਲ ਰੂਬਰੂ ਹੋਣ ਵਾਸਤੇ ਆਏ ਨੇ। ਤੇ ਮੈਂ ਬਿਨਾਂ ਦੇਰੀ ਦੇ ਬੇਨਤੀ ਕਰਾਂਗਾ ਕਾਲੀਆ ਜੀ ਨੂੰ ਕਿ ਅੱਜ ਦਾ ਜਿਹੜਾ ਮੁੱਦਾ ਹੈ ਉਹਦੇ ਉੱਪਰ ਗੱਲਬਾਤ ਕਰਨ।
ਪੱਤਰਕਾਰ ਸਾਥੀਓ, ਕੱਲ ਅਰਵਿੰਦ ਕੇਜਰੀਵਾਲ ਨੇ, ਆਪ ਸੁਪਰੀਮੋ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ Ease of Doing Business Fast Track Portal for Industries ਜਿਹੜਾ ਹੈ ਲਾਂਚ ਕੀਤਾ। ਉਹਦਾ ਨਾਮ ਉਹਨਾਂ ਨੇ ਪੰਜਾਬ ਉਦਯੋਗ ਕ੍ਰਾਂਤੀ ਰੱਖਿਆ। ਪਹਿਲਾਂ ਵੀ ਇੱਕ ਕ੍ਰਾਂਤੀ ਹੋਰ ਲਾਂਚ ਹੋਈ ਸੀ, ਪੰਜਾਬ ਸਿੱਖਿਆ ਸਿੱਖਿਆ ਕ੍ਰਾਂਤੀ। ਵੈਸੇ ਮਨੋਜ ਕੁਮਾਰ ਨੇ ਇੱਕ ਕ੍ਰਾਂਤੀ ਲਾਂਚ ਕੀਤੀ ਸੀ, ਇਹ ਦੋ ਦੋ ਕਰ ਰਹੇ ਹੈ। ਔਰ ਇੱਕ ਕ੍ਰਾਂਤੀ ਜਿਸ ਦਾ ਮੈਂ ਜ਼ਿਕਰ ਕਰਾਂਗਾ ਆਮ ਆਦਮੀ ਪਾਰਟੀ ਦੀ, ਕਿ ਉਹ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ ਲੁਧਿਆਣਾ ਵੈਸਟ ਚੋਂ ਸੰਜੀਵ ਅਰੋੜਾ ਜੀ, ਉਹਨਾਂ ਦੀ company Ritesh Properties and Industries Limited, ਉਹਨੂੰ ਇੱਕ ਤਰਤਾਲੀ ਏਕੜ ਦਾ ਇੰਡਸਟਰੀਅਲ ਪਲਾਟ ਅਲਾਟ ਕੀਤਾ ਗਿਆ ਸੀ ਔਰ ਉਹਨਾਂ ਨੇ ਇਸ ਦੇ ਉੱਤੇ ਇੰਡਸਟਰੀਅਲ ਪਾਰਕ ਡਿਵੈਲਪ ਕਰਨਾ ਸੀ।
ਲੇਕਿਨ ਉਹਨਾਂ ਨੇ ਇੰਡਸਟਰੀਅਲ ਪਾਰਕ ਡਿਵੈਲਪ ਕਰਨ ਦੀ ਥਾਂ ਰੈਜ਼ੀਡੈਂਸ਼ੀਅਲ ਬਿਲਡਿੰਗਸ ਲਈ ਯੂਜ਼ ਕੀਤਾ, ਕਮਰਸ਼ੀਅਲ ਕੰਪਲੈਕਸ ਲਈ ਯੂਜ਼ ਕੀਤਾ ਹੈਂਪਟਨ ਹੋਮਸ ਦੇ ਨਾਮ ਦੇ ਉੱਤੇ। ਜਦ ਕਿ ਜਦੋਂ ਵੀ ਕੋਈ ਜਗ੍ਹਾ ਐਕਵਾਇਰਡ ਹੁੰਦੀ ਹੈ, ਐਕਵਾਇਰ ਹੁੰਦੀ ਹੈ, ਸਰਕਾਰ ਕਰਦੀ ਹੈ, ਤਾਂ ਉੱਤੇ ਲਿਖਿਆ ਜਾਂਦਾ ਕਿ ਕਿਸ ਪਰਪਸ ਲਈ ਅਲਾਟ ਕੀਤੀ ਹੈ, ਅਕਵਾਇਰ ਕਰ ਰਹੇ ਹੋ, ਔਰ that land has to be used for the same purpose for which has been acquired। ਉਹ ਚੇਂਜ ਨਹੀਂ ਹੋ ਸਕਦਾ। ਇਹਦੀਆਂ ਸੁਪਰੀਮ ਕੋਰਟ ਦੀਆਂ ਰੂਲਿੰਗਸ ਵੀ ਹੈ, ਤੇ ਜੇ ਇਨ ਕੇਸ ਉਹ ਪਰਪਸ ਉਸ ਪਰਪਸ ਲਈ ਯੂਜ਼ ਨਹੀਂ ਹੁੰਦਾ ਤੇ ਸਰਕਾਰ ਨੂੰ ਵੀ ਵਾਪਸ ਕਰਨਾ ਪੈਂਦਾ। ਲੇਕਿਨ ਸੰਜੀਵ ਅਰੋੜਾ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ, ਮੁੱਖ ਮੰਤਰੀ ਆਪ ਸੁਪਰੀਮੋ ਜਿਹੜੇ ਕੱਟੜ ਇਮਾਨਦਾਰ ਕਹਿੰਦੇ ਸੀਗੇ, ਇਹ ਜਿਹੜਾ ਇੰਡਸਟਰੀਅਲ ਫਰਾਡ ਕੀਤਾ, ਕਹਿੰਦੇ ਕ੍ਰਾਂਤੀ ਹੈ, ਇੰਡਸਟਰੀਅਲ ਫਰਾਡ ਕੀਤਾ ਇਸ ਬੰਦੇ ਨੇ, ਉਸ ਨੂੰ ਉਮੀਦਵਾਰ ਬਣਾਇਆ। ਕਿਆ ਉਹ ਇਸ ਦੀ ਜਾਂਚ ਕਰਨਗੇ? ਕਿਆ ਇਸ ਦੀ ਜ਼ਿੰਮੇਵਾਰੀ ਲੈਣਗੇ? ਕਿਉਂਕਿ ਇਹ ਇੰਡਸਟਰੀਅਲ ਪਾਰਕ ਜਿਹੜਾ ਹੈ, ਕਿਉਂਕਿ ਇੰਡਸਟਰੀਅਲ ਲੈਂਡ, ਸਸਤੀ ਲੈਂਡ ਐਕਵਾਇਰ ਹੁੰਦੀ ਹੈ ਜਦੋਂ ਗਵਰਨਮੈਂਟ ਕਰਦੀ ਹੈ ਤੇ ਸਸਤੇ ਰੇਤ ਰੇਟਾਂ ਤੇ ਦਿੰਦੀ ਹੈ, ਤੇ ਉਸ ਨੂੰ ਤੁਸੀਂ ਜੇ ਕਮਰਸ਼ੀਅਲੀ ਯੂਜ਼ ਕਰ ਲਓ, ਜੇ ਤੁਸੀਂ ਉਹਦੇ ਉੱਤੇ ਰੈਜ਼ੀਡੈਂਸ਼ੀਅਲ ਯੂਜ਼ ਕਰੋ, ਤੇ ਉਹਦਾ ਕਰੋੜਾਂ ਦਾ ਫਾਇਦਾ ਹੁੰਦਾ। ਤੇ ਕਰੋੜਾਂ ਦਾ ਫਰਾਡ ਕੀਤਾ ਗਿਆ ਇਹਨਾਂ ਨੇ, ਸੰਜੀਵ ਅਰੋੜਾ ਨੇ ਫਰਾਡ ਕੀਤਾ, ਔਨ ਰਿਕਾਰਡ ਹੈ ਸਾਰੀਆਂ ਚੀਜ਼ਾਂ। ਕਿਆ ਇਸ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਹੁਣੀ ਸਪਸ਼ਟੀਕਰਨ ਦੇਣਗੇ? ਅਰਵਿੰਦ ਕੇਜਰੀਵਾਲ ਜੀ ਇਸ ਗੱਲ ਤੇ ਉੱਤੇ ਸਪਸ਼ਟੀਕਰਨ ਦੇਣਗੇ? ਔਰ ਇਹ ਜਿਹੜਾ ਬਾਈ ਇਲੈਕਸ਼ਨ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਕਾਰਜਕਰਤਾ, ਕਿਸੇ ਪਾਰਟੀ ਦਾ ਕਾਰਜਕਰਤਾ ਹੁੰਦਾ, ਮਿਹਨਤ ਕਰਦਾ ਪਾਰਟੀ ਨੂੰ ਉੱਪਰ ਲਿਜਾਣ ਦੇ ਵਿੱਚ, ਲੇਕਿਨ ਇਹ ਜਿਹੜਾ ਬਾਈ ਇਲੈਕਸ਼ਨ ਹੋ ਰਿਹਾ ਹੈ, ਸੰਜੀਵ ਅਰੋੜਾ ਉਹਨੀ ਤਾਂ ਰਾਜ ਸਭਾ ਦੇ ਮੈਂਬਰ, ਐਮਪੀ ਤਾਂ ਆਲਰੇਡੀ ਹੈ, ਉਹਨਾਂ ਨੂੰ ਅਸੈਂਬਲੀ ਇਲੈਕਸ਼ਨ, ਬਾਈ ਇਲੈਕਸ਼ਨ ਲੜਾਇਆ ਜਾ ਰਿਹਾ। ਕਿਉਂ ਲੜਾਇਆ ਜਾ ਰਿਹਾ? ਇਸ ਲਈ ਲੜਾਇਆ ਜਾ ਰਿਹਾ, ਮੈਂਸਰੀ ਹੈ ਇਹਦੇ 'ਚ ਕਿ ਉੱਥੇ ਅਸੀਂ ਕੇਜਰੀਵਾਲ ਉਹਨਾਂ ਨੂੰ ਅਸੀਂ ਰਾਜ ਸਭਾ 'ਚ ਭੇਜਣਾ, ਆਊਟਸਾਈਡਰਸ ਨੂੰ। ਇਹ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਪਿਛਲੇ ਦਿਨੀ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਉਹਦੇ ਤੇ ਰੀਨਾ ਗੁਪਤਾ ਚੇਅਰਮੈਨ ਲਗਾਈ ਗਈ ਔਰ ਦੀਪਕ ਚੌਹਾਨ Large Scale Industries Development Board ਦੇ ਚੇਅਰਪਰਸਨ ਲਗਾਏ ਗਏ, ਪ੍ਰਭਵੀਰ ਬਰਾੜ ਇਹ ਪਨਸਪ ਦੇ ਚੇਅਰਮੈਨ ਲਗਾਇਆ ਗਿਆ ਔਰ ਸ਼ਾਲੀਨ ਮਿੱਤਰਾ ਇਹ ਓਐਸਡੀ ਲਗਾਏ ਗਏ ਹੈਗੇ ਹੈਲਥ ਮਿਨਿਸਟਰ ਦੇ। ਸੋ ਆਊਟਸਾਈਡਰਸ ਨੂੰ ਅਕਮੋਡੇਟ ਕਰਨ ਦੇ ਲਈ ਕਿ ਵੀ ਅਸੀਂ ਪੰਜਾਬੀ ਅਣਖੀ ਹੈ ਤੇ ਪੰਜਾਬ ਦੀ ਅਣਖ ਨੂੰ ਵਿਗਾੜ ਰਹੇ ਆ ਕਿ ਅਸੀਂ ਬਾਹਰੋਂ ਲਿਆ ਕੇ ਅਸੀਂ ਇੱਥੇ ਸਰਕਾਰ ਦੇ ਵਿੱਚ ਬੰਦੇ ਫਿੱਟ ਕਰ ਰਹੇ, ਕਿਆ ਇੱਥੇ ਦੇ ਬੰਦੇ ਸਕਸ਼ਮ ਨਹੀਂ ਹੈ? ਸਾਥੀਓ, ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਕਹਿਣਾ ਚਾਹੁੰਦਾ। ਦੋ ਹਜ਼ਾਰ ਬਾਈ ਦੇ ਚੁਣਾਵ ਦੇ ਵਿੱਚ ਅੱਜ ਕੱਲ ਕੇਜਰੀਵਾਲ ਹੁਣੀ ਲੁਧਿਆਣੇ ਘੁੰਮਦੇ, ਹੁਣ ਜਲੰਧਰ ਗਏ ਹੋਏ ਆ। ਇਹਨਾਂ ਨੇ ਕਿਹਾ ਸੀਗਾ ਕਿ ਜਦੋਂ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਏਗੀ, ਅਸੀਂ ਚੁਰੰਜਾ ਹਜ਼ਾਰ ਕਰੋੜ ਰੁਪਈਆ ਰੈਵਨਿਊ ਇਕੱਠਾ ਕਰਾਂਗੇ ਵਿਦਆਊਟ ਟੈਕਸਿੰਗ ਦਾ ਪੀਪਲ, ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਚੋਂ ਲਵਾਂਗੇ ਔਰ ਚੌਂਤੀ ਹਜ਼ਾਰ ਕਰੋੜ ਰੁਪਈਆ ਅਸੀਂ ਕਰਪਸ਼ਨ ਜਿਹੜੀ ਹੁੰਦੀ ਉਹਨੂੰ ਪਲੱਗ ਕਰਕੇ ਲਵਾਂਗੇ। ਤੇ ਕਿਆ ਸੰਜੀਵ ਅਰੋੜਾ ਦਾ ਜਿਹੜਾ ਇਹ ਇੰਡਸਟਰੀਅਲ ਫਰਾਡ ਹੈ, ਇਹ ਕਿਆ biggest corruption of the Aam Aadmi Party time ਨਹੀਂ ਹੈਗਾ? ਤੋ ਸਾਥੀਓ, ਮੈਂ ਸਵਾਲ ਜਿਹੜਾ ਜਵਾਬ ਮੰਗਦਾ ਇਹਨਾਂ ਸਵਾਲਾਂ ਦੇ ਕੇਜਰੀਵਾਲ ਉਹਨਾਂ ਕੋਲੋਂ ਔਰ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਕੋਲੋਂ ਤੁਹਾਡੇ ਦੁਆਰਾ। ਸੋ ਮੈਂ ਇੰਨੇ ਕਹਿਣਾ ਸੀਗਾ, ਤੁਸੀਂ ਕੁਝ ਕਹਿਣਾ ਤੇ ਪੁੱਛ ਸਕਦੇ ਹੋ।
ਸਮਾਰਟ ਸਿਟੀ ਦਾ ਘੁਟਾਲਾ ਵੀ ਹੋਇਆ ਸੀ, ਲੇਕਿਨ ਉਹਦੀ ਵੀ ਅਜੇ ਜਾਂਚ ਅਧੂਰੀ ਹੈ ਜੀ।
ਮੈਂ ਇਸ ਪੁਆਇੰਟ ਦੀ ਆਪਾਂ ਚੱਲਦੇ ਹਾਂ। ਆਪਾਂ ਹਲੇ ਜਿਹੜਾ ਜਿਹੜੇ ਇਸ਼ੂਸ ਮੈਂ ਲਿੱਤੇ ਹੈ, ਉਹਦੇ ਉੱਤੇ ਕਿਸੇ ਨੇ ਕੋਈ ਗੱਲ ਕਰਨੀ ਹੈ ਤੇ ਇਨਵਾਈਟਡ ਹੈ, ਕਿਉਂਕਿ ਇਸ਼ੂਸ ਤਾਂ ਬਹੁਤ ਜ਼ਿਆਦਾ ਹੁੰਦੇ ਆ ਸਾਰੇ। ਫਿਰ ਕਦੀ ਆਪਾਂ ਸਮਾਰਟ ਸਿਟੀ ਤੇ ਗੱਲ ਕਰ ਲਾਂਗੇ।
ਸਰ, ਐਡੇ ਵੱਡੇ ਵੱਡੇ ਘੁਟਾਲੇ ਜਦੋਂ ਹੁੰਦੇ ਨੇ, ਉਦੋਂ ਕੋਈ ਨਹੀਂ ਬੋਲਿਆ ਜਾਂਦਾ। ਜਦੋਂ ਹੁਣ ਕੋਈ ਇਲੈਕਸ਼ਨ, ਬਾਈ ਇਲੈਕਸ਼ਨ ਹੈ, ਹੁਣ ਹੀ ਇਹ ਸਾਰੀ ਗੱਲਾਂ ਕਿਉਂ ਕਿੱਧਰ ਕੇ ਆ ਰਹੀਆਂ ਬਾਹਰ?
ਭਾਈ ਸਾਹਿਬ, ਗੱਲ ਇਹ ਹੈ ਕਿ ਇਹ ਗੱਲਾਂ ਪਹਿਲਾਂ ਵੀ ਆਈਆਂ ਹੋਈਆਂ। ਸਵਾਲ ਇਹ ਹੈਗਾ ਕਿ ਐਕਸ਼ਨ ਕਿਉਂ ਨਹੀਂ ਹੋਇਆ? ਇਹ ਤਾਂ ਫਿਰ ਜਦੋਂ ਬਾਈ ਇਲੈਕਸ਼ਨ ਆਂਦਾ ਤੇ ਉਹ ਤਾਂ ਫਿਰ ਨੈਚੁਰਲ ਹੁੰਦਾ। ਕਹਿੰਦੇ ਨਾ, ਕਿਸੇ ਦਾ ਮਾਂ-ਬਾਪ ਦਾ ਨਾਮ ਪਤਾ ਹੋਵੇ ਤੇ ਇਲੈਕਸ਼ਨ 'ਚ ਖੜਾ ਕਰ ਦਿਓ, ਫਿਰ ਸਾਰੇ ਪੁਰਾਣੇ ਕਿੱਸੇ ਨਜ਼ਰ ਆ ਜਾਂਦੇ ਆ, ਸਭ ਖੁੱਲ ਜਾਂਦੇ ਆ। ਤੇ ਇਸ ਲਈ ਹੁਣ ਇਸੇ ਲਈ ਇਸੇ ਲਈ ਆਂਦੇ ਹੁਣ ਜਦੋਂ ਕੈਂਡੀਡੇਟ ਬਣਦਾ। ਹਾਂਜੀ।
ਦੇਖੋ, ਪੰਜਾਬ ਸਰਕਾਰ ਨੇ ਕੀਤਾ, ਸਰਕਾਰ ਦਾ ਕੰਟੀਨਿਊਸ ਪ੍ਰੋਸੈਸ ਹੁੰਦੀ ਹੈ, ਚਾਹੇ ਕਾਂਗਰਸ ਸਰਕਾਰ ਵੇਲੇ ਹੋਇਆ ਹੋਏਗਾ। ਸਵਾਲ ਇਹ ਹੈਗਾ ਕਿ ਵੀ ਸਰਕਾਰ ਤੇ ਕੰਟੀਨਿਊਸ ਪ੍ਰੋਸੈਸ ਹੈ, ਪਾਰਟੀਆਂ ਆਉਂਦੀਆਂ, ਚੇਂਜ ਹੋ ਜਾਂਦੀਆਂ, ਲੇਕਿਨ ਇਹ ਸਰਕਾਰ ਨੇ ਹੀ ਕੀਤਾ ਤੇ ਪਰਪਸ ਚੇਂਜ ਨਹੀਂ ਕਰ ਸਕਦੇ। ਇੰਡਸਟਰੀਅਲ ਪਲਾਟ ਹੈ, ਇੰਡਸਟਰੀਜ਼ ਲਈ ਯੂਜ਼ ਹੋਣਾ, ਇੰਡਸਟਰੀਅਲ ਪਾਰਕ ਲਈ ਯੂਜ਼ ਹੋਣਾ ਹੈ, ਪਰਪਸ ਨਹੀਂ ਚੇਂਜ ਹੋ ਸਕਦਾ। ਹਾਂਜੀ ਭਾਈ ਸਾਹਿਬ, ਮੇਰੇ ਨੋਟਿਸ ਆਇਆ, ਮੈਂ ਤੁਹਾਡੇ ਨਾਲ ਗੱਲ ਕਰਤੀ ਹੈ।
सर, लुधियाना वेस्ट में इलेक्शन हो रहे हैं, सिटी सेंटर का मुद्दा क्यों नहीं छेड़ रहे आप?
ਅਹ ਬੇਟਾ, ਆਪਾਂ ਜਿਸ ਇਸ਼ੂ ਤੇ ਅੱਜ ਗੱਲ ਕਰ ਰਹੇ ਹਾਂ, ਉਸ ਤੇ ਆਪਾਂ ਜ਼ਰਾ ਰਹੀਏ, ਬੈਟਰ ਰਹੇਗਾ। ਹਾਂਜੀ, ਬਿਲਕੁਲ ਬਿਲਕੁਲ, ਲੁਧਿਆਣਾ ਵੈਸਟ ਹੀ ਹੈ। ਦੇਖੋ, ਸੰਜੀਵ ਅਰੋੜਾ ਫਰਾਡਸਟਰ ਹੈ, ਭਾਰਤ ਭੂਸ਼ਣ ਆਸ਼ੂ, ਇਹਦੇ ਕਿੰਨੇ ਸਕੈਮ ਹੈ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਪਤਾ ਹੈ। ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ, ਫਰੈਸ਼ ਕੈਂਡੀਡੇਟ ਹੈ, ਸਾਫ ਸੁਥਰਾ ਕੈਂਡੀਡੇਟ ਹੈ। Thank you.